ਵਗਦੀ ਨਦੀ ਹੈ ਕਿਨਾਰਾ ਤਾਂ ਖੁਰਨਾ, ਮਿੱਟੀ ਦੇ ਦੀਵੇ ਨੇ ਆਖਰ ਤਾਂ ਭੁਰਨਾ।
ਜਿਹੜੀ ਗੱਲ ਮੈਂ ਵੇਖੀ ਹੈ ਨਾ ਸ਼ਾਇਦ ਤੇ ਸੋਸ਼ਲ ਮੀਡੀਆ ਤੇ, ਲੋਕ ਸੱਚੀ ਗੱਲ ਦੀ ਕਦਰ ਕਰਦੇ ਆ। ਆਪਣੀਆਂ ਤਾਂ ਖੈਰ ਸਾਰੀਆਂ ਵੀਡੀਓ ਤੇ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਨਾਂ ਦਾ ਧੰਨਵਾਦ ਕਰਦੇ ਆ ਆਪਾਂ, ਬਹੁਤ ਜ਼ਿਆਦਾ ਸਾਥ ਦਿੱਤਾ। ਜਿਵੇਂ ਹੁਣ ਡਿੰਪੀ ਵਾਲੀ ਵੀਡੀਓ ਸੀਗੀ, ਇਹ 'ਚ ਮੈਨੂੰ 80-85 ਫੋਨ ਆ ਗਏ। ਲੋਕ ਉਹਦੇ ਪਰਿਵਾਰ ਬਾਰੇ ਹੋਰ ਜਾਣਕਾਰੀ ਮੰਗਦੇ ਆ। ਪਰਿਵਾਰ 'ਚ ਉਹਦੇ ਇੱਕ ਤਾਂ ਉਹਦੀ ਧਰਮ ਪਤਨੀ ਆ ਤੇ ਇੱਕ ਉਹਦਾ ਬੇਟਾ। ਜਿਹੜੇ ਉਹਦੇ ਮਾਮੇ ਦੇ ਪੁੱਤ ਆ ਨਾ, ਉਹ ਮਾਮੇ ਦੇ ਪੁੱਤ ਨਹੀਂ, ਉਹ ਡਿੰਪੀ ਦੇ ਭਰਾ ਹੀ ਆ। ਸ਼ੁਰੂ ਤੋਂ ਲੈ ਕੇ ਡਿੰਪੀ ਦੇ ਹਰੇਕ ਕੰਮ 'ਚ ਉਹ ਨਾਲ ਰਹੇ ਆ, ਚਾਹੇ ਡਿੰਪੀ ਦਾ ਕਾਰੋਬਾਰ ਹੋਵੇ, ਚਾਹੇ ਡਿੰਪੀ ਦਾ ਕੋਈ ਕੇਸ ਹੋਵੇ, ਪੱਪੂ ਵਰਗੇ, ਖੁਸ਼ ਵਰਗੇ ਰਾਜਗੜ੍ਹ ਕੁੱਬਿਆਂ ਤੋਂ। ਤਾਂ ਹੀ ਮੈਂ ਉਹ ਵੀਡੀਓ 'ਚ ਕਿਹਾ ਸੀ ਵੀ ਜੇ ਕਿਸੇ ਨੇ ਜਾਣਕਾਰੀ ਲੈਣੀ ਆ ਨਾ ਤੇ ਉਹਨਾਂ ਕੋਲੇ ਜਾਓ ਜਾਂ।